सपनों को बस्ते में रख कर चले हम, उम्मीदों के पथ पर घर से चले हम। सपनों को बस्ते में रख कर चले हम, उम्मीदों के पथ पर घर से चले हम। स्कूल, स्कूल, स्कूल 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 चले हम। स्कूल चले हम। स्कूल चले हम।
बाबा, अगर मैं अफसर बन गई तो आपको मुझ पर नाज़ होगा ना?
हम जो बन ना सके थे कभी, कांटी जैसी भी हो जिंदगी, पर अपने बच्चों को हम देंगे उनकी राहें। स्कूल, स्कूल, स्कूल चले हम। स्कूल, स्कूल, स्कूल चले हम।
ਜਦੋਂ ਬੱਚਾ ਥੋੜਾ ਜਿਹਾ ਵੱਡਾ ਹੁੰਦਾ ਤਾਂ ਅਸੀਂ ਬੱਚੇ ਨੂੰ ਬੋਲਣਾ ਸਿਖਾਉਂਦੇ ਹਾਂ, ਬਾਬਾ ਬਾਬਾ ਬਾਬਾ, ਦਾਦਾ ਦਾਦਾ ਦਾਦਾ, ਮਾਮਾ ਮਾਮਾ ਮਾਮਾ।
स्कूल, स्कूल, स्कूल चले हम। स्कूल, स्कूल, स्कूल चले हम।
ਜੇ ਅਸੀਂ ਵੀਹ ਵਾਰੀ ਬੋਲਦੇ ਹਾਂ ਤਾਂ ਬੱਚਾ ਇੱਕ ਦੋ ਵਾਰੀ ਬੋਲਦਾ ਹੈ ਨਾ। ਉਸ ਤੋਂ ਬਾਅਦ ਟੀਚਰ ਨੇ ਵੀ ਇਹ ਗੱਲ ਸਿਖਾਉਣੀ ਹੁੰਦੀ ਹੈ ਵੀ ਮੈਂ ਬੋਲਦਾ ਪੁੱਤਰ ਤੇ ਤੂੰ ਮੇਰੇ ਪਿੱਛੇ ਬੋਲਣਾ। ਟੀਚਰ ਬੋਲਦਾ ਹੈ, ਬੱਚਾ ਟੀਚਰ ਦੇ ਪਿੱਛੇ ਬੋਲਦਾ ਹੈ। ਪਹਿਲਾਂ ਬੱਚੇ ਨੂੰ ਸੁਣਨਾ ਸਿਖਾਉਣਾ ਹੈ, ਫਿਰ ਬੱਚੇ ਨੂੰ ਬੋਲਣਾ ਸਿਖਾਉਣਾ। ਉਸ ਤੋਂ ਬਾਅਦ ਬੱਚੇ ਨੂੰ ਪੜ੍ਹਨਾ ਸਿਖਾਉਣਾ ਹੈ ਤੇ ਚੌਥੇ ਨੰਬਰ ਤੇ ਅਸੀਂ ਬੱਚੇ ਨੂੰ ਲਿਖਣਾ ਸਿਖਾਉਣਾ ਹੈ। ਪਰ ਪੇਰੈਂਟਸ ਆ ਕੇ ਸਾਡੇ ਟੀਚਰਸ ਨੂੰ ਕੰਪੈਲ ਕਰਦੇ ਆ ਵੀ ਪਹਿਲੇ ਦਿਨ ਹੀ ਸਾਡੇ ਬੱਚੇ ਨੂੰ ਕਾਪੀ ਤੇ ਪੈਨ, ਮਤਲਬ ਕੰਮ ਦਿਓ ਤੇ ਬੱਚੇ ਨੂੰ ਲਿਖਣਾ ਸਿਖਾਓ। ਉਹ ਚੌਥੀ ਪੌੜੀ ਹੈ। ਚੌਥੀ ਪੌੜੀ ਤੇ ਪਹਿਲੇ ਦਿਨ ਹੀ ਜਦੋਂ ਅਸੀਂ ਚੜਾਉਣੇ ਆ ਤਾਂ ਸਭ ਤੋਂ ਵੱਡਾ ਅਸੀਂ ਬੱਚੇ ਦਾ ਨੁਕਸਾਨ ਕਰਦੇ ਆ ਤੇ ਬੱਚੇ ਨਾਲ ਅਸੀਂ ਧੱਕਾ ਕਰਦੇ ਹਾਂ। ਸਭ ਤੋਂ ਵੱਡੀ ਜ਼ਿਆਦਤੀ ਆ ਉਹ ਬੱਚੇ ਨਾਲ ਜਿਹਨੇ ਪਹਿਲੇ ਦਿਨ ਹੀ ਹੱਥ 'ਚ ਪੈਨਸਲ ਫੜਾਉਣੇ ਆ, ਕਿਉਂਕਿ ਬੱਚੇ ਦੇ ਜਿਹੜੇ ਹੱਥ ਨੇ ਉਹ ਕੋਮਲ ਹੁੰਦੇ ਆ। ਬੱਚੇ ਦੀਆਂ ਜਿਹੜੀਆਂ ਮਾ- ਉਂਗਲਾਂ ਦੀਆਂ ਮਾਸਪੇਸ਼ੀਆਂ ਨੇ ਉਹ ਹਜੇ ਤੱਕ ਮਜ਼ਬੂਤ ਨਹੀਂ ਹੁੰਦੀਆਂ, ਡਿਵੈਲਪ ਨਹੀਂ ਹੋਈਆਂ ਹੁੰਦੀਆਂ। ਸਭ ਤੋਂ ਪਹਿਲਾਂ ਅਸੀਂ ਬੱਚੇ ਨੂੰ ਜਿਹੜੀਆਂ ਉਹਦੀਆਂ ਉਂਗਲਾਂ ਦੇ ਪੋਟੇ ਉਹਨਾਂ ਨੂੰ ਮਜ਼ਬੂਤ ਕਰਨਾ ਹੁੰਦਾ ਤਾਂ ਕਿ ਉਹ ਪੈਨਸਲ ਫੜਨ ਦੇ ਕਾਬਲ ਹੋ ਸਕਣ। ਉਹਦੇ ਵਾਸਤੇ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਸਾਡੇ ਅਧਿਆਪਕਾਂ ਦੁਆਰਾ, ਖੇਡਾਂ ਦਿੱਤੀਆਂ ਜਾਂਦੀਆਂ ਨੇ। ਉਹਨਾਂ ਖੇਡਾਂ ਦੇ ਨਾਲ ਜਦੋਂ ਉਹ ਖੇਡਦਾ ਹੈ ਜਾਂ ਕਲੇ ਦੇ ਨਾਲ ਕੋਈ ਚੀਜ਼ ਮਤਲਬ ਬਣਾਉਂਦਾ ਹੈ, ਤਾਂ ਜਿਹੜੀਆਂ ਉਂਗਲਾਂ ਹੈ ਉਹ ਮੂਵ ਕਰਦੀਆਂ ਨੇ ਤੇ ਉਹਦੇ ਨਾਲ ਬੱਚਿਆਂ ਦੇ ਜਿਹੜੇ ਆਹ ਉਂਗਲਾਂ ਦੇ ਪੋਟੇ ਨੇ, ਮਾਸਪੇਸ਼ੀਆਂ ਨੇ, ਮਜ਼ਬੂਤ ਹੁੰਦੀਆਂ।
ਲੈਵਲ ਤੱਕ ਸਾਡੇ ਬੱਚਿਆਂ ਦੀਆਂ ਖੇਡਾਂ ਦੇ ਵਿੱਚ ਪ੍ਰਾਪਤੀਆਂ ਨੇ। ਆਪਣੇ ਬੱਚੇ ਸਟੇਟ ਲੈਵਲ ਦੇ ਤੱਕ ਸਟੇਟ ਲੈਵਲ ਤੱਕ ਖੇਡਾਂ ਦੇ ਵਿੱਚ ਭਾਗ ਲੈ ਰਹੇ ਨੇ। ਪਿੱਛੇ ਜੇ ਸੱਭਿਆਚਾਰਕ ਪ੍ਰੋਗਰਾਮ ਹੋਇਆ ਸੀ, ਲੋਕ ਗੀਤ ਮੁਕਾਬਲੇ ਸੀ, ਉਹਦੇ ਵਿੱਚ ਵੀ ਸਾਡੇ ਬੱਚਿਆਂ ਦੀ ਫਸਟ ਪੋਜੀਸ਼ਨ ਸੀ। ਬੱਚਿਆਂ ਨੇ ਵਧੀਆ ਪ੍ਰਾਪਤੀ ਕੀਤੀ ਹੈ। ਪਿਛਲੇ ਸਾਲ ਸੁਤੰਤਰਤਾ ਦਿਵਸ ਤੇ ਸਰਦੂਲਗੜ੍ਹ ਸਾਡੇ ਬੱਚਿਆਂ ਨੇ ਜੋ ਇੱਕ ਆਈਟਮ ਪੇਸ਼ ਕੀਤੀ ਸੀ ਲੋਕ ਗੀਤਾਂ ਦੀ, ਤਰਿੰਜਨ ਦੀ ਜਿਹੜਾ ਸੀਨ ਸੀ ਉਹ ਦਿਖਾਇਆ ਸੀ। ਪੰਦਰਾਂ ਵੀਹ ਬੱਚਿਆਂ ਨੇ ਆਪਣਿਆਂ ਨੇ ਉਹਦੇ ਵਿੱਚ ਭਾਗ ਲਿਆ ਸੀ। ਉਹਨਾਂ ਦੀ ਕਾਰਗੁਜ਼ਾਰੀ ਵੀ ਪੂਰੇ ਬਲਾਕ ਦੇ ਵੱਲੋਂ ਸਲਾਹੀ ਗਈ ਸੀ। ਸਾਡੇ ਸਾਰਿਆਂ ਦੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਤਾਂ ਅਸੀਂ ਤੁਹਾਨੂੰ ਅਪੀਲ ਕਰਾਂਗੇ, ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਜੋ ਬੱਚੇ ਨੇ ਉਹਨਾਂ ਨੂੰ ਪ੍ਰੇਰਿਤ ਕਰੋ ਕਿ ਸਰਕਾਰੀ ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਦਾਖਲ ਹੋਣ, ਤਾਂ ਕਿ ਸਾਡੇ ਜਿਹੜੇ ਬੇਰੁਜ਼ਗਾਰ ਭੈਣ ਭਰਾ ਹੈ ਉਹਨਾਂ ਦਾ ਵੀ ਭਲਾ ਹੋਵੇ। ਕਿਉਂਕਿ ਜੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਇਹਨਾਂ ਨੂੰ ਸੰਭਾਲਣਾ ਸਾਡੀ ਜ਼ਿੰਮੇਵਾਰੀ ਹੈ, ਜੇ ਅਸੀਂ ਇਹਨਾਂ ਦੇ ਵਿੱਚ ਬੱਚਿਆਂ ਨੂੰ ਦਾਖਲ ਹੀ ਨਹੀਂ ਕਰਾਵਾਂਗੇ ਤਾਂ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ ਲਈ ਰੁਜ਼ਗਾਰ ਦੇ ਰਸਤੇ ਬੰਦ ਹੋ ਜਾਣਗੇ। ਉਹਨਾਂ ਦੇ ਲਈ ਰੁਜ਼ਗਾਰ ਦੇ ਰਸਤੇ ਖੋਲ੍ਹਣ ਵਾਸਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨ ਦੀ ਲੋੜ ਹੈ। ਵੱਧ ਤੋਂ ਵੱਧ ਬੱਚੇ ਜਿਹੜੇ ਉਹ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਵਾਉਣ।